ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਥੇ ਹੈਗਾ ਸੀ ਜੀ ਦੁਪਹਿਰ ਦਾ ਟਾਈਮ, ਸੰਨੀ ਆਪਾਂ ਨੇ ਪਾਤੀ ਸੀਗੀ, ਕਿਉਂਕਿ ਆਪਾਂ ਕੱਖ ਪੱਠਾ ਪਾਉਂਦਿਆਂ ਦੀ ਵੀਡੀਓ ਤੁਹਾਡੇ ਨਾਲ ਕਈ ਵਾਰੀ ਸ਼ੇਅਰ ਕਰੀ ਆ। ਤੇ ਇੱਥੇ ਆਪਾਂ ਬਸ ਇਹਨਾਂ ਨੂੰ ਕੱਖ ਪਾ ਕੇ ਬੰਨ੍ਹਤਾ ਤੇ ਹੁਣ ਆਪਾਂ ਅੰਦਰੋਂ ਧੋਂਦੇ ਸੀ ਥਾਂ, ਗੋਹਾ ਕੂੜਾ ਸਿੱਟਤਾ ਸੀਗਾ। ਤੇ ਉਹ ਨਾ ਫਿਰ ਮੇਰੇ ਇੱਕ ਦਿਮਾਗ 'ਚ ਗੱਲ ਯਾਦ ਆ ਗਈ। ਅਸੀਂ ਨਾ ਦੁਪਹਿਰੇ ਜਦੋਂ ਚਾਹ ਪੀ ਰਹੇ ਸੀ ਤੇ ਵੀ ਸਾਡੇ ਮੇਰੇ ਪਾਪਾ ਪੁੱਛਣ ਲੱਗ ਗਏ, ਕਹਿੰਦੇ ਕਿ ਵੀ ਮੈਨੂੰ ਨਾ ਕਹਿੰਦੇ ਵੀ ਖੂਹ 'ਤੇ ਵੀ ਬੰਦੇ ਵੀ ਪੁੱਛਣ ਲੱਗ ਜਾਂਦੇ ਆ, ਤੇ ਕਹਿੰਦੇ ਵੀ ਦੁੱਧ ਵੀ ਤੁਸੀਂ ਪਸ਼ੂ ਪਾਲਦੇ ਹੋ, ਸਾਂਭਦੇ ਹੋ, ਵੀ ਤੁਹਾਨੂੰ ਦੁੱਧ 'ਚੋਂ ਕੁਛ ਬਚਦਾ ਗਾ। ਫਿਰ ਮੈਂ ਕਿਹਾ ਮੈਨੂੰ ਅੱਗੇ ਕਈ ਵਾਰੀ ਕਮੈਂਟ ਵੀ ਆਏ ਆ, ਤੇ ਚਲੋ ਮੈਂ ਕਿਹਾ ਆਪਾਂ ਇਸੇ ਟੋਪਿਕ 'ਤੇ ਵੀਡੀਓ ਬਣਾਉਣੇ ਆ। ਤੇ ਆਪਾਂ ਇਹਨੂੰ ਨਮਾ ਦਿੰਨੇ ਹੁੰਨੇ ਹੈਗੇ ਜੀ ਇਸ ਵੇਲੇ, ਸਵੇਰੇ ਨਹੀਂ, ਕਿਉਂਕਿ ਸਵੇਰੇ ਚਿੱਕੜ ਹੋ ਜਾਂਦਾ, ਦੂਜੀਆਂ ਆਉਂਦੀਆਂ ਅੰਦਰ ਵੀ ਤਿਲਕ ਜਾਂਦੀਆਂ। ਫਿਰ ਮੈਂ ਇਹਨੂੰ ਇਸ ਵੇਲੇ ਨਵਾ ਦਿੰਦੀ ਹਾਂ ਅਤੇ ਦੂਜੀਆਂ ਨੂੰ ਸਵੇਰੇ। ਹੁਣ ਤਾਂ ਗਰਮੀ ਹੋਣ ਲੱਗ ਗਈ ਆ, ਦੋ ਕੁ ਦਿਨਾਂ ਦੀ ਬਹੁਤ ਗਰਮੀ ਆ। ਅਤੇ ਅੱਜ ਦਿਨ ਹੈਗਾ ਜੀ ਮੰਗਲਵਾਰ ਅਤੇ ਗਰਮੀ ਬਹੁਤ ਆ। ਅਤੇ ਹੁਣ ਬਸ ਆਪਾਂ ਇਹਨਾਂ ਨੂੰ ਨਵਾਇਆ ਕਰਾਂਗੇ ਸ਼ਾਮ ਨੂੰ ਵੀ। ਅਤੇ ਆਪਾਂ ਆਈਏ ਆਪਣੇ ਟੋਪਿਕ 'ਤੇ। ਅਤੇ ਜੀ ਉਹ ਕਹਿੰਦੇ ਵੀ ਬਚਦਾ ਕੁਛ ਹੈਗਾ? ਹਾਂਜੀ, ਬਿਲਕੁਲ ਬਚਦਾ ਵੀਰੇ। ਜਿਹਨੇ ਹੈ ਨਾ ਵੀ ਆਪ ਸਾਂਭਣੇ ਪਸ਼ੂ, ਵੀ ਆਪ ਸਾਰਾ ਕੰਮ ਧੰਦਾ ਕਰਨਾ, ਉਹਨਾਂ ਨੂੰ ਬਿਲਕੁਲ ਬਚਦਾ। ਪਰ ਜਿਨ੍ਹਾਂ ਨੇ ਹੈ ਨਾ ਵੀ ਲੇਬਰ ਰੱਖਣੀ ਆ, ਵੀ ਕੋਈ ਗੋਹੇ ਕੂੜੇ ਵਾਲੇ 'ਤੇ ਵੀ ਰੱਖ ਲਿਆ ਜਾਂ ਕੋਈ ਕੱਖ ਪੱਠਾ ਪਾਉਣ 'ਤੇ, ਅਤੇ ਉਹਨਾਂ ਨੂੰ ਲੱਗਦਾ ਹੋਣਾ ਵੀ ਨਹੀਂ ਕੁਛ ਬਚਦਾ। ਕਿਉਂਕਿ ਸਾਡੇ 'ਤੇ ਹੀ ਲਾ ਲਓ ਹੈ ਨਾ, ਵੀ ਅਸੀਂ ਨਾ ਵੀ ਚੱਲ ਡੇਅਰੀ 'ਚ ਵੀ ਪਾਉਂਦੇ ਹਾਂ ਦੁੱਧ, ਤੁਹਾਨੂੰ ਆਪਾਂ ਦੱਸਦੇ ਹੁੰਦੇ ਹਾਂ, ਅਤੇ ਘਰਾਂ 'ਚ ਵੀ ਪਾਉਂਦੇ ਹਾਂ। ਅਤੇ ਬਾਕੀ ਰੇਟ ਦੀ ਗੱਲ ਆਉਂਦੀ ਹੁੰਦੀ ਆ ਵੀ ਕਈ ਕਮੈਂਟ ਆਉਂਦੇ ਆ ਵੀ ਤੁਸੀਂ ਕਿੰਨੇ ਰੇਟ 'ਤੇ ਦੁੱਧ ਪਾਉਂਦੇ ਹੋ। ਆਪਣਾ ਵੀਰੇ ਮੱਝਾਂ ਦਾ 65 ਰੁਪਏ ਚੱਲਦਾ, ਅਤੇ ਵੈੜ ਦੀ ਤਾਂ ਦੇਖੋ ਦੇਖ ਫੈਟ ਆਉਂਦੀ ਹੈਗੀ, ਇਹਦਾ ਆਪਾਂ ਪਾਉਂਦੇ ਹਾਂ ਡੇਅਰੀ 'ਚ ਕਦੇ 32.5, ਕਦੇ 33.5, 34 'ਤੇ ਵਗ ਜਾਂਦਾ, ਬਸ ਐਵੇਂ ਜੇ ਚੱਲਦਾ। ਅਤੇ ਹੁਣ ਆਈਏ ਆਪਾਂ ਮੇਨ ਗੱਲ 'ਤੇ। ਅਤੇ ਮੇਨ ਵੀਰੇ ਆਪਾਂ ਡੇਲੀ ਦਾ ਆਪਾਂ 1300 ਦਾ ਵੀ ਤਾਂ ਉੱਤੇ ਵੀ ਹੋ ਜਾਂਦਾ, 1400 ਦਾ ਵੀ ਹੋ ਜਾਂਦਾ, 1350 ਦਾ ਵੀ ਆਪਾਂ ਡੇਅਰੀ 'ਚ ਦੁੱਧ ਪਾ ਦਿੰਦੇ ਹਾਂ ਸਵੇਰੇ ਸ਼ਾਮ। ਅਤੇ ਕੁਛ ਹੋ ਜਾਂਦਾ ਆਪਣਾ ਘਰਾਂ 'ਚ ਵੀ ਰੋਜ਼ ਆਪਾਂ 2100-2200 ਦਾ ਦੁੱਧ ਪਾ ਦਿੰਦੇ ਹੁੰਦੇ ਹਾਂ।
ਅਤੇ ਹੁਣ ਤੁਸੀਂ ਦੇਖੋ ਵੀ 1000 ਕਿੱਥੇ ਖਾ ਜਾਂਦੀਆਂ ਹੋਣਗੀਆਂ ਹੈ ਨਾ ਮੱਝਾਂ। ਆਪਾਂ ਜਦੋਂ ਕਹਿ ਦਿੰਦੇ ਹਾਂ ਵੀ ਅੱਧ ਬਚ ਜਾਂਦਾ, ਅੱਧ ਤੋਂ ਵੱਧ ਵੀ ਹੋ ਜਾਂਦਾ, ਕਿਉਂਕਿ ਨਹੀਂ ਖਾਂਦੀਆਂ ਵੀਰੇ ਹੈ ਨਾ ਇੰਨਾ ਵੀ ਆਪਾਂ ਕਹਿ ਦਈਏ ਵੀ ਅੱਧ ਖਾ ਜਾਂਦੀਆਂ। ਅਤੇ ਵੀ ਪਹਿਲਾਂ ਚੱਲ ਸਾਡੇ ਵੀ ਖਰਚਾ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਸੀ ਮੇਰੇ ਸਰਦਾਰ ਜੀ, ਉਹ ਥੋੜ੍ਹਾ ਜਿਹਾ ਜ਼ਿਆਦਾ ਖੁੱਲ੍ਹਾ ਪਾਉਂਦੇ, ਪਰ ਜਿਸ ਦਿਨ ਦੀ ਆਪਾਂ ਨੇ ਜ਼ਿੰਮੇਵਾਰੀ ਵੀ ਸੰਭਾਲੀ ਆ, ਕਿਉਂਕਿ ਜੇ ਤਾਂ ਨਾ ਸਾਰੀਆਂ ਭੈਣਾਂ ਨੂੰ ਵੀ ਪਤਾ ਵੀ ਬੁੜੀਆਂ ਨੂੰ ਜ਼ਿਆਦਾ ਘਰ ਬੰਨ੍ਹਣ ਦਾ ਹੁੰਦਾ ਗਾ, ਉਹ ਜ਼ਿਆਦਾ ਕੰਜੂਸਪਣਾ ਕਰਦੀਆਂ ਨੇ। ਵਿੱਚ ਭੈਣਾਂ ਨਹੀਂ ਵੀ ਕਰਦੀਆਂ ਹੈ ਨਾ, ਪਰ ਮੈਂ ਤਾਂ ਬਈ ਕਰਦੀ ਹਾਂ। ਮੈਂ ਫੀਡ ਉਹ ਪਾਉਂਦੇ ਤੋਲ ਤੋਲ, ਮੈਂ ਤਾਂ ਬਸ ਤੱਕ ਸੁਦੇ ਪਾਉਣੀ ਆ, ਹਿਸਾਬ ਆਇਆ ਵਾ। ਜਿਸ ਦਿਨ ਦੀ ਮੈਂ ਕਬੀਲਦਾਰੀ ਚੱਕੀ ਆ ਅਤੇ ਬਸ ਮੈਨੂੰ ਲੱਗਦਾ ਹਾਂ ਵੀ ਹੁਣ ਬਚਦਾ। ਅਤੇ ਕਿਉਂਕਿ ਉਹ ਬਹੁਤ ਜ਼ਿਆਦਾ ਲੈ ਕੇ ਆਉਂਦੇ, ਕਦੇ ਕੁਛ ਲੈ ਕਦੇ ਕੁਛ। ਮੈਂ ਕਹਿੰਦੀ ਨਹੀਂ, ਮੈਂ ਆਪਦੇ ਹਿਸਾਬ ਨਾਲ ਪਾਊਂ। ਅਤੇ ਨਹੀਂ ਵੀਰੇ, 1000 ਤਾਂ ਨਹੀਂ ਖਾਂਦੀਆਂ ਇਹ। ਅਤੇ ਕਿਉਂਕਿ ਆਪਾਂ ਫੀਡ ਬਣਾ ਕੇ ਲਿਆਉਂਦੇ ਹਾਂ, ਉਹ ਬਸ 35 ਕੁ ਰੁਪਏ ਕਿੱਲੋ ਦੇ ਹਿਸਾਬ ਨਾਲ ਪੈ ਜਾਂਦੀ ਹੈ। ਅਤੇ ਆਪਾਂ ਲਗਭਗ ਪਾਉਂਦੇ ਹੋਵਾਂਗੇ 7-8 ਕਿੱਲੋ ਸਵੇਰੇ ਅਤੇ 7-8 ਕਿੱਲੋ ਸ਼ਾਮ ਨੂੰ। ਜੇ 20 ਕਿੱਲੋ ਵੀ ਲਾ ਲਈਏ ਆਪਾਂ ਹੈ ਨਾ, ਵੀ 20 ਕਿੱਲੋ ਪਾ ਦਿੰਦੇ ਹਾਂ, 10 ਸਵੇਰੇ 10 ਸ਼ਾਮ ਨੂੰ ਵੀ ਨਾ ਸਾਰੀਆਂ ਮੱਝਾਂ ਨੂੰ, ਅਤੇ ਫੇਰ ਵੀ ਹੈ ਨਾ ਦੇਖੋ 700 ਰੁਪਈਆ ਹੀ ਬਣਦਾ ਗਾ। ਅਤੇ ਇੰਨਾ ਨਹੀਂ ਖਾਂਦੀਆਂ ਹੈ ਨਾ ਵਿਚਾਰੀਆਂ, ਵੀ ਅੱਧ ਤਾਂ ਬਚਾ ਹੀ ਦਿੰਦੀਆਂ ਨੇ। ਅਤੇ ਕਿਉਂਕਿ ਆਪਾਂ ਲੇਟੀ ਵੀ ਜਿਹੜੀ ਪਾਉਂਦੇ ਸੀ ਉਹ ਆਪਾਂ ਘਟਾ ਤੀ। ਅਤੇ ਆਪਣੇ ਦੁੱਧ ਵੀ ਦੇਖੋ ਹੈ ਨਾ ਤੁਸੀਂ ਵੀ ਜਿਹੜੀ ਆਪਣੀ ਸੱਜਰ ਮੱਝ ਆ ਉਹ ਦੇ ਰਹੀ ਆ ਵੀ 15 ਕੁ ਕਿੱਲੋ ਦੁੱਧ, ਅਤੇ ਉਹ ਦੂਜੀਆਂ ਦੋਨੇ ਦਿੰਦੀਆਂ ਗੀਆਂ 14-15, ਕਿਉਂਕਿ ਵੀ ਇੱਕ ਨੂੰ ਪੰਜਵਾਂ ਮਹੀਨਾ ਲੱਗ ਗਿਆ ਅਤੇ ਇੱਕ ਨੂੰ ਛੇਵਾਂ ਲੱਗਿਆ ਹੋਇਆ। ਅਤੇ ਉਹ ਉਹਨਾਂ ਨੇ ਚੱਲ ਵਿਚਾਰੀਆਂ ਨੇ ਘਟਣਾ ਹੀ ਆ, ਇੱਕ ਨਾ ਵੀ ਸੂਈਆਂ ਨੂੰ ਚਿਰ ਹੋ ਗਿਆ। ਅਤੇ ਇੱਕ ਸੂਈ ਸੀ ਜੂਨ 'ਚ ਜਿਹੜੀ ਨੂੰ ਛੇਵਾਂ ਮਹੀਨਾ ਲੱਗਿਆ, ਦੂਸਰੀ ਜੁਲਾਈ 'ਚ। ਅਤੇ ਉਹ 4 4 4 5 5 ਮਹੀਨਿਆਂ ਤੋਂ ਵੀ ਗੱਭਣਾਂ ਹੋਈਆਂ ਸੀਗੀਆਂ ਅਤੇ ਉਹ ਦੁੱਧ ਘੱਟ ਗਈਆਂ। ਅਤੇ ਉਹਨਾਂ ਦਾ 14-15 ਕਿੱਲੋ ਉਹਨਾਂ ਦਾ ਹੁੰਦਾ ਅਤੇ ਇਹਦਾ ਹੁੰਦਾ, ਅਤੇ ਬੈੜ ਦਾ ਦੇ ਰਹੀ ਹੈ ਜੀ ਆਪਣੀ 23-24 ਕਿੱਲੋ ਦੁੱਧ। ਅਤੇ ਤੁਸੀਂ ਦੇਖ ਲਓ ਹੈ ਨਾ, ਲਾ ਲਓ ਹਿਸਾਬ। ਅਤੇ ਆਪਾਂ ਉਹ ਤੋਂ ਬਿਨਾਂ ਦੱਸਿਆ ਜਿਹੜਾ ਆਪਾਂ ਘਰੇ ਰੱਖਦੇ ਹਾਂ, ਅਤੇ ਵੀ ਜਿਹੜਾ ਡੇਅਰੀ 'ਚ ਪਾਉਂਦੇ ਹਾਂ ਜਾਂ ਘਰਾਂ 'ਚ ਪਾਉਂਦੇ ਹਾਂ, ਵੀ ਉਹਦਾ ਦੱਸਿਆ ਗਾ ਵੀ ਇੰਨੇ ਕੁ ਦਾ ਸਾਡਾ ਦੁੱਧ ਹੋ ਜਾਂਦਾ, ਜਿਹੜੇ ਘਰੇ ਰਹਿ ਗਿਆ ਉਹ ਵੱਖ। ਅਤੇ ਬਾਕੀ ਹੈ ਨਾ ਵੀਰੇ ਵੀ ਦੇਖੋ ਇਹ ਹੈ ਨਾ ਜਿਹੜੀਆਂ ਦੁੱਧ ਦੇ ਰਹੀਆਂ ਹੁੰਦੀਆਂ ਨੇ, ਅਤੇ ਜਿਹੜੇ ਵੀ ਆਪਣੇ ਹੁੰਦੇ ਹੈਗੇ ਪਸ਼ੂ ਵੀ ਬਿਨਾਂ ਦੁੱਧ ਤੋਂ ਵੀ ਦੁੱਧ ਨਹੀਂ ਦਿੰਦੇ, ਝੋਟੀਆਂ ਹੋ ਗਈਆਂ, ਵੱਛੀਆਂ ਹੋ ਗਈਆਂ, ਕੁਛ ਵੀ ਹੋ ਗਿਆ ਹੈ ਨਾ, ਅਤੇ ਉਹਨਾਂ ਦੇ ਇੱਕ ਤਰ੍ਹਾਂ ਮਾਵਾਂ ਹੀ ਹੁੰਦੀਆਂ ਨੇ ਵੀ ਜਿਹੜੇ ਉਹਨਾਂ ਨੂੰ ਵੀ ਸੰਭਾਲਦੀਆਂ, ਉਹਨਾਂ ਦੀ ਵੀ ਕਬੀਲਦਾਰੀ ਚੱਕਦੀਆਂ। ਇੱਥੇ ਪਾਪਾ ਮੇਰੇ ਨਾਲ ਕਤਰਾ ਰਹੇ ਸੀ ਕੱਖ, ਕਿਉਂਕਿ ਜਮੀ ਵਿੰਗੀ ਜਿਹੀ ਹੋ ਗਈ।
ਅਤੇ ਇਹ ਵਿਚਾਰੀਆਂ ਹੈ ਨਾ ਦੁੱਧ ਵਾਲੀਆਂ ਉਹਨਾਂ ਦੀ ਕਬੀਲਦਾਰੀ ਚੱਕਦੀਆਂ ਹੁੰਦੀਆਂ, ਅਤੇ ਜਿਹੜੀ ਬੱਚਤ ਤਾਂ ਹੋਣੀ ਹੋਣੀ ਹੈਗੀ, ਅਤੇ ਜਿਹੜੇ ਨਾਲ ਹੈ ਨਾ ਦੂਸਰੇ ਪਲ ਰਹੇ ਆ ਅਤੇ ਉਹ ਵੀ ਤਾਂ ਆਪਣੀ ਬੱਚਤ ਹੀ ਹੁੰਦੀ ਹੈ ਨਾ, ਜੇ ਕੋਈ ਸਮਝੇ। ਪਰ ਹਾਂ, ਜਿਹਨਾਂ ਨੇ ਇਕੱਲੇ ਵੀ ਹੈ ਨਾ ਦੁੱਧ 'ਤੇ ਹੀ ਕੰਮ ਕਰਨਾ, ਕੋਈ ਮਗਰ ਕਟਰੂ ਵੱਛਰੂ ਨਹੀਂ ਵੀ ਆਏ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਤਾਂ ਵੀ ਦੁੱਧ ਹੀ ਪਾਉਣਾ ਗਾ, ਵੀ ਕੋਈ ਐਂ ਹੁੰਦਾ ਗਾ। ਦੇਖੋ ਸਾਡੀ ਵਹਿੜ ਐਂ ਨਾ ਥੋੜ੍ਹਾ ਥੋੜ੍ਹਾ ਕਰਨ ਲੱਗ ਗਈ ਛੜਾਂ ਜਿਹੀਆਂ ਮਾਰਨ, ਤਾਂ ਹੀ ਮੈਂ ਮੰਮੀ ਨੂੰ ਬਹਾ ਲੈਂਦੀ ਹੁੰਦੀ ਹਾਂ ਕੋਲੇ। ਅਤੇ ਆਪਾਂ ਫੇਰ ਆਈਏ ਆਪਣੀ ਗੱਲ 'ਤੇ। ਅਤੇ ਵੀ ਜਿਨ੍ਹਾਂ ਨੇ ਹੈ ਨਾ ਇਹ ਹੁੰਦਾ ਗਾ ਵੀ ਅਸੀਂ ਦੁੱਧ ਹੀ ਪਾਉਣਾ ਗਾ, ਵੀ ਵਿੱਚ ਐਂ ਹੁੰਦਾ ਤੋਕੜਾਂ ਵੇਚ ਦਿੰਦੇ ਆ, ਸੱਜਰਾਂ ਲੈ ਲੈਂਦੇ ਆ ਨਾ, ਉਹਨਾਂ ਨੂੰ ਅੱਧ ਬਚ ਜਾਂਦਾ ਵੀਰੇ। ਕਿਉਂਕਿ ਨਾ ਕੋਈ ਐਂ ਨਹੀਂ ਹੁੰਦਾ ਗਾ ਵੀ ਬਿਨਾਂ ਦੁੱਧ ਤੋਂ ਪਸ਼ੂ ਖੜ੍ਹਾ, ਅਤੇ ਵਿੱਚ ਹੁੰਦੇ ਹੈ ਨਾ ਬਰੀਡ 'ਤੇ ਕੰਮ ਕਰਨ ਵਾਲੇ। ਕਿਉਂਕਿ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵਾਲੀ ਵੀਡੀਓ 'ਚ ਵੀ ਉਹ ਡਾਕਟਰਾਂ ਪੁੱਛ ਵਾਲਾ, ਮੈਂ ਉਹਨਾਂ ਨੂੰ ਵੀ ਪੁੱਛਣ ਲੱਗ ਗਈ ਵੀ ਆਪਣੇ ਟੀਕਿਆਂ ਦਾ ਫਰਕ ਵੀ ਪੁੱਛਣ ਲੱਗ ਗਈ ਵੀ ਕੀ ਹੁੰਦਾ ਗਾ। ਅਤੇ ਉਹ ਕਹਿੰਦੇ ਵਿੱਚ ਹੁੰਦੇ ਹੈਗੇ ਵੀ ਦੁੱਧ ਵਾਲੇ ਪਾਸੇ ਜਾਂਦੇ ਆ ਵੀ ਦੁੱਧ ਜ਼ਿਆਦਾ ਹੋਵੇ ਹੈ ਨਾ, ਅਤੇ ਵਿੱਚ ਹੁੰਦੇ ਆ ਕਹਿੰਦੇ ਆ ਵੀ ਸਰੀਰ ਦੀ ਬਣਤਰ ਵਧੀਆ ਹੋਵੇ, ਅਤੇ ਐਂ ਵੀ ਹੁੰਦਾ ਵੀ ਦੁੱਧ ਭਾਵੇਂ ਘੱਟ ਹੋਵੇ ਵੀ ਸਿਹਤ ਵਧੀਆ ਹੋਵੇ, ਵੀ ਇਹੋ ਜਿਹਾ ਟੀਕਾ ਭਰਿਓ, ਅਤੇ ਐਵੇਂ ਵੀ ਹੁੰਦਾ ਗਾ। ਅਤੇ ਜਿਹੜੇ ਇਕੱਲੇ ਦੁੱਧ ਵਾਲੇ ਪਾਸੇ ਆ ਅਤੇ ਉਹਨਾਂ ਨੂੰ ਤਾਂ ਵੀਰੇ ਅੱਧ ਬਚ ਜਾਂਦਾ, ਅਤੇ ਜਿਨ੍ਹਾਂ ਨੇ ਬਰੀਡ ਨਾਲ ਨਾਲ ਤਿਆਰ ਕਰਨੀ ਆ ਉਹਨਾਂ ਨੂੰ ਤੀਜਾ ਹਿੱਸਾ ਤਾਂ ਬਚਦਾ ਹੀ ਬਚਦਾ ਗਾ, ਕੋਈ ਕੁਛ ਮਰਜ਼ੀ ਕਹੀ ਜਾਵੇ ਵੀ ਨਹੀਂ ਬਚਦਾ, ਐਂ ਨਹੀਂ ਬਚਦਾ। ਪਰ ਇਹ ਗੱਲ ਹੈਗੀ ਆ ਹੈ ਨਾ ਵੀ ਆਪਾਂ ਨੂੰ ਐਂ ਵੀ ਨਹੀਂ ਪਤਾ ਲੱਗਦਾ ਵੀ ਪੈਸੇ ਚੱਲ ਕਿੱਧਰ ਜਾਂਦੇ ਆ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਆ ਗਿਆ ਹੈ ਨਾ। ਅਤੇ ਕਬੀਲਦਾਰੀ ਵੀ ਤੋਰਨੀ ਆ, ਕਿਉਂਕਿ ਬੱਚਿਆਂ ਦੇ ਖਰਚ ਵੀ ਹੋ ਗਏ ਅਤੇ ਹੋਰ ਹੈ ਨਾ ਲੈਣਾ ਦੇਣਾ ਸੌ ਫਿਕਰਾਂ, ਤਾਂ ਕਰਕੇ ਪਤਾ ਨਹੀਂ ਲੱਗਦਾ ਵੀ ਬਚਦਾ ਜ਼ਰੂਰ ਆ ਬਈ। ਅੱਜ ਕੱਲ੍ਹ ਵੈਸੇ ਹੈ ਨਾ ਵੀ ਜਿਹੜੀ ਨਵੀਂ ਜਨਰੇਸ਼ਨ ਆ ਹੈ ਨਾ, ਅਤੇ ਖਾਸ ਕਰਕੇ ਮੁੰਡੇ ਹੁੰਦੇ ਉਹ ਵੀ ਉਹ ਕਰਨ ਲੱਗ ਗਏ, dairy farming ਦਾ ਹੀ ਕੰਮ ਕਰਨ ਲੱਗ ਗਏ। ਵੀ ਪਹਿਲਾਂ ਜੇ ਹੈਗਾ ਸੀ ਨਾ ਵੀ ਬਾਹਰ ਜਾਣ ਦਾ ਸੀ ਸਾਰਿਆਂ ਨੂੰ ਲਗਭਗ, ਪਰ ਹੁਣ ਦੇਖੋ ਬਾਹਰ ਆ ਵੀ ਹੈ ਨਾ ਆਪਾਂ ਨੂੰ ਪਤਾ ਹੈ ਨਾ ਕੰਮ ਨਹੀਂ ਮਿਲਦਾ ਇੰਨਾ, ਅਤੇ ਸਾਰੇ ਬਸ ਇਹੀ ਸੋਚਦੇ ਨੇ ਵੀ ਅਸੀਂ ਇੱਧਰ ਰਹਿ ਕੇ ਹੀ ਹੈ ਨਾ dairy farming ਕਰੀਏ, ਵਧੀਆ ਕੰਮ ਆ ਵੀਰੇ। ਆਪਣੀ ਵੀ ਨਾ ਤੁਹਾਨੂੰ ਵਾਰੀ ਵਾਰੀ ਦੱਸਦੇ ਹੁੰਦੇ ਹਾਂ ਵੀ ਥਾਂ ਦੀ ਤੰਗੀ ਆ, ਨਹੀਂ ਤਾਂ ਆਪਾਂ ਵੀ ਪਸ਼ੂ ਵਧਾ ਲਈਏ। ਅਤੇ ਚਲੋ ਜੀ, ਵਾਹਿਗੁਰੂ ਮਿਹਰ ਕਰਨ ਕਿਤੇ ਹੈ ਨਾ ਥਾਂ ਬਣੇ ਅਤੇ ਆਪਾਂ ਵੀ ਬਸ ਅੱਗੇ ਆਪਣਾ ਕੰਮ ਵਧਾਈਏ। ਪਰ ਹੈ ਨਾ ਜਿਹੜਾ ਸੋਚਦੇ ਹਾਂ ਉਹ ਨਹੀਂ ਹੁੰਦਾ, ਇਸ ਕਰਕੇ ਆਪਾਂ ਹਜੇ ਜ਼ਿਆਦਾ ਨਹੀਂ ਸੋਚਦੇ ਵੀ ਹੁਣ ਦਿਮਾਗ ਤਾਂ ਹੈ ਨਾ ਚੱਲੀ ਤਾਂ ਜਾਂਦਾ ਰਹਿੰਦਾ ਗਾ ਵੀ ਐਂ ਕਰਾਂਗੇ ਐਂ ਕਰਾਂਗੇ, ਬਾਕੀ ਪਰਮਾਤਮਾ ਦੀ ਮਰਜ਼ੀ ਆ। ਅਤੇ ਆਪਾਂ ਇਹ ਉਹਨਾਂ ਨੂੰ ਕਹਿੰਦੇ ਹਾਂ ਜਿਹੜੇ ਕਹਿੰਦੇ ਹੈ ਨਾ ਵੀ ਬਸ ਵਿੱਚ ਹੁੰਦੇ ਨੇਗੇ ਨਾ ਵੀ ਗੋਹਾ ਸਿੱਟਣਾ ਵੀ ਮੁਸ਼ਕ ਆਉਂਦਾ ਗੋਹੇ 'ਚੋਂ, ਵੀ ਇਹ ਤਾਂ ਪਸ਼ੂਆਂ ਨੂੰ ਪਸ਼ੂ ਹੁੰਦੇ ਆ, ਅਤੇ ਨਹੀਂ ਵੀਰੇ ਬਚਦਾ ਵੀ। ਅੱਜ ਮੇਰੇ ਪਾਪਾ ਵੀ ਕਹਿਣ ਲੱਗ ਗਏ ਮੈਨੂੰ, ਕਹਿੰਦੇ ਫਿਰ ਤਾਂ ਵੀ ਅਸੀਂ ਗੱਲਾਂ ਕਰਨ ਲੱਗ ਗਏ, ਕਹਿੰਦੇ ਤੂੰ ਕਿੰਨੇ ਦਾ ਦੁੱਧ ਪਾਤਾ? ਮੈਂ ਕਿਹਾ 53 54 ਹਜ਼ਾਰ ਦਾ ਹੋ ਗਿਆ। ਕਹਿੰਦਾ ਫੇਰ ਕਹਿੰਦਾ ਵਿਚਾਰੀਆਂ ਨੇ ਕਹਿੰਦਾ 20,000 ਵੀ ਨਹੀਂ ਖਾਧਾ ਹੋਣਾ, ਕਹਿੰਦਾ ਮਸਾਂ ਖਾਧਾ ਉਹ। ਅਤੇ ਮੈਨੂੰ ਕਹਿੰਦਾ ਫਿਰ ਤਾਂ ਤੇਰੀ ਵੀ 32-33 ਹਜ਼ਾਰ ਰੁਪਈਆ ਤਨਖਾਹ ਹੋਊਗੀ।
ਮੈਂ ਕਿਹਾ ਹਾਂ, ਨਹੀਂ ਤੁਸੀਂ, ਮੈਂ ਕਿਹਾ ਮੇਰੀ ਕਦਰ ਨਹੀਂ ਪਾਉਂਦੇ। ਅਤੇ ਉਹੀ ਗੱਲ ਆ ਜੀ ਹੈ ਨਾ, ਆਪਾਂ ਘਰੇ ਇੰਨੀ ਬੱਚਤ ਕਰ ਲੈਂਦੇ ਹਾਂ ਅਤੇ ਜੇ ਆਪਾਂ ਸਰਕਾਰੀ ਨੌਕਰੀ 'ਤੇ ਲੱਗੇ ਹੋਈਏ ਤਾਂ ਕਦਰ ਜ਼ਿਆਦਾ ਪੈਂਦੀ ਹੈ, ਅਤੇ ਪਰ ਘਰ ਵਾਲੇ ਕੰਮ ਦੀ ਕੋਈ ਕਦਰ ਨਹੀਂ ਪੈਂਦੀ। ਵੈਸੇ ਹੈ ਨਾ ਵੀ ਇਹ ਆਪਣਾ ਜੱਦੀ ਪੁਰਖੀ ਕੰਮ ਆ, ਆਪਣਾ ਇਹੀ ਸਰਕਾਰੀ ਕੰਮ ਆ, ਅਤੇ ਨਾ ਕਿਸੇ ਦੀ ਹੈ ਹੈ ਨਾ ਖੈ ਖੈ, ਕਦੋਂ ਮਰਜ਼ੀ ਕਰੋ। ਅਤੇ ਇਹ ਵੀ ਕਿਸੇ ਨੌਕਰੀ ਤੋਂ ਘੱਟ ਨਹੀਂ ਗਾ। ਜਿਵੇਂ ਆਪਾਂ ਤੁਹਾਨੂੰ ਦੱਸੀ ਜਾਂਦੇ ਹੈਗੇ ਵੀ 53-54 ਹਜ਼ਾਰ ਦਾ ਦੁੱਧ ਪਾਇਆ ਸੀ, 30-32 ਹਜ਼ਾਰ ਰੁਪਈਆ ਵੀ ਬਚ ਗਿਆ। ਅਤੇ ਉਹ ਹੈ ਨਾ ਵੀ ਆਪਣੇ ਭਾਅ ਦੀ ਤਾਂ ਨੌਕਰੀ ਆ ਵੀਰੇ। ਹੁਣ ਦੇਖੋ ਸਾਡੇ ਤਾਂ ਤੋਕੜਾਂ ਨੇ ਦੋ ਮੱਝਾਂ, ਇੱਕ ਸੱਜਰ ਮੱਝ ਅਤੇ ਇੱਕ ਵਹਿੜ ਹੀ ਆ। ਅਤੇ ਸੁੱਖ ਨਾਲ ਜਿਹਦੇ ਵੀ ਜ਼ਿਆਦਾ ਸੱਜਰ ਹੁੰਦੇ ਹੋਣਗੇ ਨਾ, ਵੀ ਜ਼ਿਆਦਾ ਦੁੱਧ ਵਾਲੇ ਪਸ਼ੂ ਹੁੰਦੇ ਹੋਣਗੇ, ਉਹਨਾਂ ਨੂੰ ਤਾਂ ਕਿੰਨੀ ਆਮਦਨੀ ਹੁੰਦੀ ਹੋਊ। ਅਤੇ ਪਰ ਉਹਨਾਂ ਨੂੰ ਘੱਟ ਹੁੰਦੀ ਹੈ ਵੀਰੇ ਜਿਨ੍ਹਾਂ ਨੇ ਹੈ ਨਾ ਲੇਬਰ ਰੱਖੀ ਹੁੰਦੀ ਆ। ਅਤੇ ਆਪਾਂ ਤਾਂ ਸਾਰਾ ਕੰਮ ਦੇਖੋ ਨਾ ਤੁਹਾਡੇ ਸਾਹਮਣੇ ਆਪ ਹੀ ਕਰਦੇ ਹੁੰਦੇ ਹਾਂ, ਤਾਂ ਕਰਕੇ ਵੀ ਬੱਚਤ ਰਹਿ ਜਾਂਦੀ ਆ। ਪਰ ਜਿਨ੍ਹਾਂ ਨੇ ਲੇਬਰ ਰੱਖੀ ਹੁੰਦੀ ਆ, ਉਹ ਕਹਿੰਦੇ ਹੁੰਦੇ ਨੇ ਕਿ ਵੀ ਕੋਈ ਬੱਚਤ ਨਹੀਂ। ਅਤੇ ਆਪਾਂ ਤਾਂ ਸਾਰਿਆਂ ਨੂੰ ਇਹੀ ਕਹਾਂਗੇ ਹੈ ਨਾ ਵੀ ਭਾਈ ਜੇ ਕੋਈ ਕੰਮ ਨਹੀਂ ਮਿਲਦਾ ਹੈ ਨਾ, ਮੇਰੇ ਭੈਣ ਭਰਾ ਮੁੰਡੇ ਕੁੜੀਆਂ ਜਿਹੜੇ ਵੀ ਹੈ ਨਾ ਅੱਜ ਦਾ ਯੂਥ ਆ, ਵੀ ਨਹੀਂ ਕੰਮ ਮਿਲਦਾ ਵੀਰੇ ਹੈ ਨਾ, ਇਹ ਕੰਮ ਸਟਾਰਟ ਕਰਕੇ ਦੇਖ ਲਓ, ਚਲੋ ਵੀ ਆਪਣੇ ਭਾਅ ਦੀ ਤਾਂ ਫਾਇਦਾ ਹੀ ਆ। ਅਤੇ ਜਿੰਨਾ ਚਿਰ ਚੱਲ ਨੌਕਰੀ ਨਹੀਂ ਮਿਲਦੀ, ਵੈਸੇ ਤਾਂ ਆਪਾਂ ਹੀ ਕਹਾਂਗੇ ਨਾ ਵਾਹਿਗੁਰੂ ਜੀ ਹਰੇਕ ਨੂੰ ਹੈ ਨਾ ਵੀ ਉਹਨਾਂ ਦੀ ਪੜ੍ਹਾਈ ਦਾ ਮੁੱਲ ਦੇਵੇ, ਪਰ ਜਿੰਨਾ ਚਿਰ ਕੋਈ ਨੌਕਰੀ ਨਹੀਂ ਮਿਲਦੀ ਤਾਂ ਵੀ ਇਹਨਾਂ ਕੰਮਾਂ 'ਚ ਵੀ ਆਉਣਾ ਚਾਹੀਦਾ। ਆਪਾਂ ਬੈੜ ਦੀ ਧਾਰ ਚੋ ਲਈ, ਹੁਣ ਚੋ ਲਈਏ ਮੱਝਾਂ ਦੀਆਂ। ਅਤੇ ਆਪਣਾ ਬੱਚਾ ਬੈਠਾ, ਇਹਨੂੰ ਆਪਾਂ ਦੁੱਧ ਵਿਚਾਰੇ ਨੂੰ ਜਮ੍ਹਾਂ ਘਟਾ ਤਾ। ਕੱਲ੍ਹ ਮੈਂ ਪਿਆਇਆ ਨਹੀਂ ਅਤੇ ਸਾਰੀ ਰਾਤ ਬੈਂ ਬੈਂ ਕਰੀ ਗਿਆ, ਫਿਰ ਫਿਰ ਸਵੇਰੇ ਪਿਆਇਆ। ਫਿਰ ਟਿਕਦਾ ਨਹੀਂ ਇਹ, ਕੱਖ ਤਾਂ ਵਧੀਆ ਖਾਣ ਲੱਗ ਗਿਆ ਵੈਸੇ। ਅਤੇ ਹੁਣ ਆਪਾਂ ਚੋਵਾਂਗੇ ਤੀਸਰੀ ਮੱਝ ਦੀ ਧਾਰ। ਇੱਕ ਤਾਂ ਬੱਚੇ ਆਖੇ ਨਹੀਂ ਲੱਗਦੇ, ਵਿੱਚ ਦੀ ਵਗ ਜਾਂਦੇ ਨੇਗੇ। ਅਤੇ ਇੱਕ ਇਹਨਾਂ ਨੂੰ ਜਦੋਂ ਕੱਟੇ ਨੂੰ ਬੰਨ੍ਹਦੀ ਹਾਂ ਅਤੇ ਨਾਲ ਦੀ ਨਾਲ ਨਟ ਕੱਸਣਾ ਪੈਂਦਾ। ਅਤੇ ਕਿਉਂਕਿ ਮੈਂ ਕਈ ਵਾਰੀ ਐਂ ਹੁੰਦਾ ਵੀ ਨਟ ਚੱਲ ਫੇਰ ਕੱਸ ਦੂੰ, ਜੇ ਮੈਂ ਕਿੱਲ ਪਾ ਕੇ ਆ ਜੂੰ ਮਗਰ ਹੀ ਫੇਰ ਮੇਰੇ ਤੁਰ ਪੈਂਦਾ, ਨਾਲ ਚੁੰਘਣ ਲੱਗ ਜਾਂਦਾ। ਐਂ ਬਹੁਤ ਤੰਗ ਕਰਦੇ ਆ ਇਹ। ਅਤੇ ਇੱਕ ਗੱਲ ਹੋਰ, ਜੇ ਆਪਾਂ ਕਹੀ ਜਾਂਦੇ ਸੀ ਨਾ ਵੀ ਇਹਨਾਂ 'ਚ ਵੀ ਬੱਚਤ ਹੁੰਦੀ ਹੈ ਵੀ ਜਿਹੜੇ ਦੁੱਧ ਨਹੀਂ ਦਿੰਦੇ, ਅਤੇ ਦੇਖੋ ਨਾ ਬੱਚਤ ਹੀ ਸੀ। ਜੇ ਹੁਣ ਆਹ ਜਿਹੜੇ ਆਪਣੇ ਤਿੰਨ ਕੱਟੇ ਸੀ, ਜੇ ਕੱਟੀਆਂ ਹੁੰਦੀਆਂ ਨਾਲ ਰਲੀ ਜਾਂਦੀਆਂ। ਅਤੇ ਵਿੱਚ ਹੁੰਦੇ ਨੇ ਨਾ 4-5 ਲੱਖ ਦੇ ਪਸ਼ੂ ਵੇਚ ਦਿੰਦੇ ਨੇ ਸਾਲ 'ਚ। ਅਤੇ ਜਿਨ੍ਹਾਂ ਦੇ ਜ਼ਿਆਦਾ ਪਸ਼ੂ ਹੁੰਦੇ ਨੇ, ਜ਼ਿਆਦਾ ਥਾਂ ਹੁੰਦਾ ਗਾ, ਵੀ ਨਾਲ ਦੀ ਨਾਲ ਤਿਆਰ ਹੋਈ ਜਾਂਦੇ ਨੇ। ਅਤੇ ਚਲੋ ਜੀ, ਜਿੱਡਾ ਕੁ ਘਰ ਆ ਹੈ ਨਾ, ਇੰਨੇ ਕੁ ਪਸ਼ੂ ਵੀ ਬਹੁਤ ਹੈ, ਕਿਉਂਕਿ ਵੀ ਸਾਡੇ ਆਂਢ ਗੁਆਂਢ ਵੀ ਸਾਰੇ ਕਹਿੰਦੇ ਵੀ ਤੂੰ ਕਿਵੇਂ ਕਰਦੀ ਇੰਨੇ ਪਸ਼ੂਆਂ ਦਾ। ਇੱਕ ਸਾਡੀ ਸੌਫੀ ਬਹੁਤ ਭੈੜੀ ਹੈ, ਇਹ ਬਾਹਲੀ ਚਾਂਬਲੀ ਹੋਈ ਹੈ, ਸਾਰੀ ਦਿਹਾੜੀ ਬਸ ਆਖੂ ਮੈਨੂੰ ਚੱਕ ਲਓ। ਅਤੇ ਮੰਮੀ ਪਾਪੇ ਨੂੰ ਕਹਿੰਦੀ ਤੈਨੂੰ ਨਹੀਂ ਪੱਗ ਬੰਨ੍ਹਣੀ ਆਈ, ਅਤੇ ਹੁਣ ਮੈਂ ਬੰਨ੍ਹ ਕੇ ਦੱਸਦੀ ਹਾਂ ਵੀ ਕਿਵੇਂ ਪੱਗ ਬੰਨ੍ਹੀ ਦੀ ਹੁੰਦੀ ਆ।
ਮੇਰੇ ਮੁੰਡੇ ਨੂੰ ਸਾਰੀ ਦਿਹਾੜੀ ਪੱਗ ਦਾ ਲੱਗਿਆ ਰਹੂਗਾ, ਮੇਰੇ ਪੱਗ ਬੰਨ੍ਹ ਦਿਓ। ਅਤੇ ਇਹ ਮੱਝਾਂ ਹੈਗੀਆਂ ਜੀ ਆਪਣੇ ਤੋਕੜੇ, ਜਮਾਂ ਨਹੀਂ ਚੰਘਾ ਕੇ ਰਾਜੀ ਕੱਟੇ ਨੂੰ। ਅਤੇ ਆਹ ਝੋਟੀ ਹੋ ਗਈ ਆਪਣੀ 1 ਸਾਲ ਅਤੇ 2 ਕੁ ਮਹੀਨਿਆਂ ਦੀ। ਅਤੇ ਆਪਾਂ ਬਸ ਹੁਣ ਆਹੀ ਕਵਾਂਗੇ ਸਾਰਿਆਂ ਨੂੰ ਵੀ ਬੱਚਤ ਹੈਗੀ ਹੈ ਵੀਰੇ, ਜਿਹੜੇ ਨਹੀਂ ਕਹਿੰਦੇ ਹੈ ਨਾ, ਪਤਾ ਨਹੀਂ ਉਹਨਾਂ ਨੂੰ ਕਿਉਂ ਲੱਗਦਾ ਵੀ ਨਹੀਂ ਹੈਗੀ। ਚਲੋ ਹੈ ਨਾ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ ਨਾ, ਆਉਂਦੇ ਹੀ ਰਹਿੰਦੇ ਨੇ, ਵੀ ਕਈ ਵਾਰੀ ਹੈ ਨਾ ਘਾਟੇ ਵਾਧੇ ਜਰਨੇ ਵੀ ਪੈਂਦੇ ਆ। ਅਤੇ ਆਪਾਂ ਤੁਹਾਨੂੰ ਦੱਸਿਆ ਹੀ ਸੀ ਹੁਣ ਪਹਿਲਾਂ ਆਪਾਂ ਘਾਟਾ ਜਰਿਆ ਹੀ ਆਪਣੀ ਵੀ ਮੱਝ ਦਾ ਥਣ ਖਰਾਬ ਹੋ ਗਿਆ ਸੀਗਾ, ਉਹ ਘਾਟੇ 'ਚ ਵੇਚੀ ਆਪਾਂ ਨੇ। ਅਤੇ ਐਵੇਂ ਘਾਟੇ ਵਾਧੇ ਹੈ ਨਾ ਜਰਨੇ ਵੀ ਪੈਂਦੇ ਆ, ਔਖ ਨਾਲ ਸੌਖ ਵੀ ਕਹਿੰਦੇ ਆ ਨਾ ਹੁੰਦੀ ਆ। ਚਲੋ ਜੀ ਹੈ ਨਾ, ਪਰਮਾਤਮਾ ਕਿਤੇ ਤਾਂ ਸੁਣਦਾ ਹੀ ਹੈਗਾ, ਆਪਣੇ ਵੀ ਕਿਤੇ ਦਿਨ ਫਿਰਨਗੇ। ਅਤੇ ਇੱਥੇ ਮੈਂ ਮੰਮੀ ਨੂੰ ਤਾਂ ਬਹਾ ਲੈਂਦੀ ਹਾਂ ਕਿਉਂਕਿ ਝੋਟੀ ਜਦੋਂ ਇਹਦੇ ਮੂਹਰੇ ਕੱਖ ਖਾਣ ਆਉਂਦੀ ਆ ਅਤੇ ਫਿਰ ਮਾਰਦੀ ਆ, ਹਿੱਲ ਜਾਂਦੀ ਆ। ਇਹ ਮੱਝ ਨੂੰ ਆਪਣੀ ਨੂੰ ਪੰਜਵਾਂ ਮਹੀਨਾ ਲੱਗਿਆ ਹੋਇਆ ਹੁਣ, ਅਤੇ ਉਹ ਦੂਸਰੀ ਨੂੰ ਛੇਵਾਂ। ਉਹਦੇ ਵੇਲੇ ਬੇਟੀ ਨੇ ਵੀਡੀਓ ਨਹੀਂ ਬਣਾਈ, ਕਹਿੰਦੀ ਮੈਂ ਖੇਡਣ ਜਾਣਾ ਗਾ, ਬਸ ਇੱਥੇ ਉਹਨੇ ਬਣਾਤੀ ਸੀਗੀ। ਅਤੇ ਕੱਖ ਨਹੀਂ ਲੱਗਦੇ, ਹੁਣ ਇਹ ਹੋ ਗਈਆਂ ਇਹਨਾਂ ਨੂੰ ਛੁੱਟੀਆਂ, ਬਸ ਹੁਣ ਘਰੇ ਤੰਗ ਕਰਿਆ ਕਰਨਗੇ। ਅਤੇ ਆਪਣੀ ਵੀਡੀਓ ਕਿਵੇਂ ਲੱਗੀ ਇਹ ਜ਼ਰੂਰ ਦੱਸਿਓ, ਕਿਉਂਕਿ ਆਪਣੇ ਸਾਰੇ ਭੈਣ ਭਰਾਵਾਂ ਨੂੰ ਬਸ ਨਾ ਵੀ ਵਧੀਆ ਹੀ ਰਾਏ ਦਿੰਦੇ ਹੈਗੇ ਵੀ ਭਾਈ ਤੁਸੀਂ ਕੰਮ ਕਰੋ, ਅਤੇ ਉਹ ਖੁਸ਼ੀ ਵੀ ਮਿਲਦੀ ਹੈ ਜਦੋਂ ਬਹੁਤ ਸਾਰੇ ਭੈਣ ਭਰਾ ਕਮੈਂਟ ਕਰਦੇ ਆ, ਅਸੀਂ ਤੁਹਾਨੂੰ ਦੇਖ ਕੇ ਪਸ਼ੂ ਰੱਖੇ, ਕਿਉਂਕਿ ਜੀ ਹੈ ਨਾ ਹਰੇਕ ਦਾ ਕਰੇਜ਼ ਜਿਹਾ ਬਣ ਜਾਂਦਾ। ਮੈਂ ਤੁਹਾਨੂੰ ਦੱਸਦੀ ਹੁੰਦੀ, ਸਾਡੀਆਂ ਖੁਦ ਰਿਸ਼ਤੇਦਾਰੀਆਂ ਵਾਲੇ ਜਾਂ ਮੇਰੀਆਂ ਸਹੇਲੀਆਂ ਵੀ ਕਹਿ ਦਿੰਦੀਆਂ ਵੀ ਤੈਨੂੰ ਦੇਖ ਕੇ ਸਾਡਾ ਵੀ ਜੀਅ ਕਰਦਾ ਹੈਗਾ ਪਸ਼ੂ ਰੱਖਣ ਨੂੰ। ਅਤੇ ਚਲੋ ਜੀ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਹਿੰਮਤ ਬਖਸ਼ੇ, ਤੁਸੀਂ ਆਪਣੇ ਕੰਮ ਨੂੰ ਕਰਦੇ ਰਹੋ। ਅਤੇ ਨਾ ਰੀਸ ਆਪਾਂ ਕਹਿੰਦੇ ਹਾਂ ਵੀ ਮੈਂ ਵੀ ਕਰਦੀ ਹਾਂ ਸਾਰਿਆਂ ਦੀ, ਰੀਸ ਜ਼ਰੂਰ ਕਰਨੀ ਚਾਹੀਦੀ ਆ। ਘਾਟੇ ਵਾਧਿਆਂ ਦੇ ਨਾਲ ਵੀ ਬਸ ਚੱਲਣਾ ਪੈਂਦਾ, ਘਾਟੇ ਵਾਧੇ ਜਰਨੇ ਵੀ ਪੈਂਦੇ ਨੇ। ਚਲੋ ਜੀ, ਆਪਾਂ ਤੁਹਾਨੂੰ ਦੱਸਤਾ ਵੀ ਬੱਚਤ ਭਾਈ ਹੁੰਦੀ ਹੈ, ਅਤੇ ਇੱਕ ਵਾਰੀ ਇਹ ਕੰਮ ਕਰਕੇ ਜ਼ਰੂਰ ਦੇਖੋ, ਕਿਉਂਕਿ ਕੰਮ ਤਾਂ ਹਰੇਕ ਕਰਨਾ ਆਉਣਾ ਚਾਹੀਦਾ ਆਪਾਂ ਨੂੰ। ਅਤੇ ਚਲੋ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਅਤੇ ਬੇਟਾ ਤਾਂ ਆ ਰਿਹਾ ਇਹਨੂੰ ਪਿੰਜਰੇ 'ਚ, ਅਤੇ ਇਹ ਕਹਿੰਦੀ ਮੈਂ ਨਹੀਂ ਜਾਂਦੀ, ਸਾਰੀ ਦਿਹਾੜੀ ਆਖੂਗੀ ਮੈਨੂੰ ਚੱਕੋ। ਅਤੇ ਚਲੋ ਜੀ, ਬਾਏ ਬਾਏ। ਆਪਾਂ ਵੀ ਧਾਰਾਂ ਚੋ ਕੇ ਦੁੱਧ ਵੱਧ ਸਾਂਭ ਕੇ ਅਤੇ ਫਿਰ ਹੁੰਦੇ ਹਾਂ ਚੁੱਲ੍ਹੇ ਚੌਂਕੇ ਵੱਲ। ਬਾਏ।